ਉੱਨੀ ਤਰੀਕ ਨੂੰ ਇਲੈਕਸ਼ਨਾਂ ਨੇ ਔਰ ਇੱਕ ਨੰਬਰ ਦਾ ਬਟਨ ਹੈ ਮਸ਼ੀਨ ਦੇ ਵਿੱਚ। ਔਰ ਸੰਜੀਵ ਅਰੋੜਾ ਜੀ ਬਾਰੇ ਤੁਸੀਂ ਸਾਰੇ ਜਾਣਦੇ ਹੋ, ਬੜੇ ਨੇਕ ਦਿਲ ਇਨਸਾਨ ਨੇ, ਲੋਕਾਂ ਦੇ ਕੰਮਾਂ ਲਈ ਆਪਣਾ ਦਰਦ ਰੱਖਦੇ ਨੇ। ਜਦੋਂ ਵੀ ਮੌਕਾ ਮਿਲੇ ਉਹ ਲੋਕਾਂ ਦੇ ਕੰਮਾਂ ਕੰਮ ਕਰਾਉਣ ਵਾਸਤੇ ਆਪ ਨਾਲ ਤੁਰ ਪੈਂਦੇ ਨੇ। ਤੇ ਜਦੋਂ ਉਹ ਐਮਐਲਏ ਬਣ ਗਏ, ਨਾਲ ਮੇਰੇ ਟੀਮ ਦੇ ਵਿੱਚ ਕੈਬਨਿਟ ਦੇ ਸਾਥੀ ਬਣ ਗਏ, ਤਾਂ ਉਹਨਾਂ ਕੋਲੇ ਜਿਹੜਾ ਕੰਮ ਕਰਾਉਣ ਦੇ ਜਿਹੜੀ ਸ਼ਕਤੀ ਹੈ ਹੋਰ ਵੀ ਵੱਧ ਜੂਗੀ। ਤੇ ਮੈਨੂੰ ਉਮੀਦ ਹੈ ਕਿ ਤੁਸੀਂ ਉੱਨੀ ਤਰੀਕ ਨੂੰ ਇੱਕ ਨੰਬਰ ਦਾ ਬਟਨ ਝਾੜੂ ਵਾਲਾ ਦੱਬ ਕੇ ਇੱਕ ਵਾਰੀ ਫੇਰ ਆਮ ਆਦਮੀ ਪਾਰਟੀ ਨੂੰ ਫਤਵਾ ਦਿਓਗੇ, ਕਿਉਂਕਿ ਦੋ ਹਜ਼ਾਰ ਬਾਈ ਚ ਵੀ ਤੁਸੀਂ ਸਵਰਗੀ ਗੁਰਪ੍ਰੀਤ ਗੋਗੀ ਜੀ ਨੂੰ ਮੌਕਾ ਦਿੱਤਾ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ, ਤਾਂ ਇਸੇ ਕਰਕੇ ਇਲੈਕਸ਼ਨ ਆ ਰਹੀ ਹੈ ਕਿ ਗੋਗੀ ਜੀ ਸਾਡੇ ਵਿੱਚ ਨਹੀਂ ਰਹੇ। ਅਸੀਂ ਪਰਮਾਤਮਾ ਅੱਗੇ ਉਹਨਾਂ ਦੀ ਆਤਮਿਕ ਸ਼ਾਂਤੀ ਦੀ ਅਰਦਾਸ ਕਰਦੇ ਹਾਂ। ਸੋ ਹੁਣ ਮੈਂ ਜ਼ਿਆਦਾ ਬਹੁਤਾ ਪੋਲੀਟੀਕਲ ਭਾਸ਼ਣ ਨਹੀਂ ਦੇਣਾ, ਮੈਂ ਇਹੀ ਕਹਿਣਾ ਕਿ ਇੱਕ ਤਰੀਕ ਨੂੰ ਇੱਕ ਉੱਨੀ ਤਰੀਕ ਨੂੰ ਇੱਕ ਨੰਬਰ ਬਟਨ ਦੱਬ ਕੇ ਚੰਦ ਕਲੋਨੀ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਕਿ ਜੇ ਤੁਸੀਂ ਆਪਣੇ ਆਪ ਨੂੰ ਵੋਟ ਪਾਓਗੇ, ਆਪਣੇ ਬੱਚਿਆਂ ਦੇ ਭਵਿੱਖ ਨੂੰ ਵੋਟ ਪਾਓਗੇ, ਆਪਣੇ ਇਲਾਕੇ ਦੇ ਭਵਿੱਖ ਨੂੰ ਵੋਟ ਪਾਓਗੇ, ਤਾਂ ਇੱਕ ਵਾਰੀ ਦੋਨੇ ਹੱਥ ਉੱਪਰ ਚੱਕ ਕੇ ਇੱਕ ਨਾਰਾ ਲਾ ਕੇ ਮੈਨੂੰ ਦੱਸ ਦਿਓ ਕਿ ਤੁਸੀਂ ਸਾਰੇ ਸੁਣ ਵੀ ਰਹੇ ਹੋ, ਦੇਖ ਵੀ ਰਹੇ ਹੋ, ਇਨਕਲਾਬ, ਇਨਕਲਾਬ। ਵਾਰੀ ਦੋਨੇ ਹੱਥ ਉੱਪਰ ਚੱਕ ਕੇ ਇੱਕ ਨਾਰਾ ਲਾ ਕੇ ਮੈਨੂੰ ਦੱਸ ਦਿਓ ਕਿ ਤੁਸੀਂ। ਸੋ ਮੈਂ ਇੱਕ ਵਾਰੀ ਫੇਰ ਮਨੀਸ਼ ਜੀ ਦਾ, ਸੰਜੀਵ ਅਰੋੜਾ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਦਿਨ ਰਾਤ ਮਿਹਨਤ ਕਰ ਰਹੇ ਆ। ਸਾਰੀ ਵਰਕਰ ਵਲੰਟੀਅਰ ਜਿੰਨੇ ਵੀ ਹੈਗੇ ਨੇ ਵਾਰਡ ਨੰਬਰ ਬਾਹਠ ਦੇ, ਸਾਰਿਆਂ ਨੂੰ ਮੈਂ ਇਹ ਵੀ ਬੇਨਤੀ ਕਰਦਾ ਕਿ ਤਿੰਨ ਚਾਰ ਦਿਨ ਰਹਿ ਗਏ, ਡੋਰ ਟੂ ਡੋਰ ਵੀ ਜਾਣਾ ਹੈ ਤੇ ਲੋਕਾਂ ਨੂੰ ਪਿਆਰ ਨਾਲ ਆਪਣੀ ਪਾਰਟੀ ਦੀਆਂ ਜਿਹੜੀ ਨੀਤੀਆਂ ਨੇ ਜਾਂ ਜੋ ਕੰਮ ਆਪਾਂ ਕਰਤੇ ਸਵਾ ਤਿੰਨ ਸਾਲ ਚ ਉਹ ਦੱਸਣੇ ਨੇ। ਆਪਾਂ ਨੇ ਹੰਕਾਰ ਨਹੀਂ ਕਰਨਾ, ਕਿਉਂਕਿ ਇਦੋਂ ਪਹਿਲਾਂ ਵਾਲੇ ਜਿਹੜੇ ਸੀਗੇ ਉਹ ਹੰਕਾਰ ਨਹੀਂ ਮਾਰੇ ਸੀ। ਸੋ ਹੰਕਾਰ ਜਿਹੜਾ ਉਹ ਪਹਿਲਾਂ ਇਹਨਾਂ ਨੂੰ ਲੈ ਡੁੱਬਿਆ। ਉਹ ਤਾਂ ਜਿਸ ਤਰ੍ਹਾਂ ਮਨੀਸ਼ ਜੀ ਨੇ ਕਿਹਾ ਕਿ ਉਹ ਤਾਂ ਗਾਲ ਤੋਂ ਬਿਨਾਂ ਗੱਲ ਨਹੀਂ ਕਰਦੇ ਕਿਸੇ ਨੂੰ, ਘਰੇ ਆਏ ਬੰਦਿਆਂ ਦੀ ਬੇਇੱਜ਼ਤੀ ਕਰਦੇ ਆ। ਮੈਨੂੰ ਇੱਕ ਨੌਜਵਾਨ ਮਿਲਿਆ, ਉਹ ਕਹਿੰਦਾ ਕਹਿੰਦਾ ਜੀ ਅਸੀਂ ਨੌਕਰੀ ਮੰਗਣ ਗਏ ਤਾਂ ਸਾਡੇ ਜਿਹੜੇ ਕਾਗਜ਼ ਸੀ ਮੇਰੇ ਬਾਪੂ ਦੇ ਹੱਥ 'ਚ ਫੜੇ ਹੋਏ, ਉਹਨੇ ਭਗਾ ਕੇ ਮਾਰੇ ਬਾਹਰ। ਕਹਿੰਦਾ ਇੱਥੇ ਨੌਕਰੀਆਂ ਐ ਧਰੀਆਂ ਪਈਆਂ ਨੇ। ਉਹ ਕਹਿੰਦਾ ਚੱਲ ਘੱਟੋ ਘੱਟ ਇਹ ਕਹਿੰਦਾ ਜੀ ਕਿ ਕਾਗਜ਼ ਫੜਾ ਜਾਓ, ਦੇਖ ਲਾਂਗੇ, ਜੇ ਕੋਈ ਮੌਕਾ ਬਣਿਆ ਤੁਹਾਨੂੰ ਫੋਨ ਕਰ ਲਾਂਗੇ। ਪਰ ਨਹੀਂ, ਉਹ ਹੰਕਾਰ ਜਿਹੜਾ ਧੌਣ 'ਚ ਜਿਹੜਾ ਕਿੱਲਾ ਫਸਿਆ ਹੋਇਆ ਉਹ ਤੁਸੀਂ ਕੱਢਣਾ। ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਗੱਲ ਲਈ ਕਿ ਤੁਸੀਂ ਦੋ ਹਜ਼ਾਰ ਬਾਈ ਤੋਂ ਜਿੰਨਾ ਪਿਆਰ ਦੇ ਰਹੇ ਹੋ, ਚਾਹੇ ਉਹ ਸਰਕਾਰੀ ਨੌਕਰੀਆਂ ਦੇਣ 'ਚ ਪੰਜਾਬ ਸਰਕਾਰ ਦੀ ਪਹਿਲ ਹੋਵੇ, ਭਾਵੇਂ ਉਹ ਪੀਣ ਵਾਲੇ ਪਾਣੀ ਦੀ ਹੋਵੇ, ਭਾਵੇਂ ਆਮ ਆਦਮੀ ਕਲੀਨਿਕਾਂ ਦੀ ਹੋਵੇ, ਭਾਵੇਂ ਸੜਕਾਂ ਦੀ, ਹਸਪਤਾਲਾਂ ਦੀ ਕਾਇਆ ਪਲਟ ਕਰਨੀ ਹੋਵੇ, ਸਕੂਲ ਵਧੀਆ ਕਰਨੇ ਹੋਣ, ਤਾਂ ਆਮ ਆਦਮੀ ਪਾਰਟੀ ਕਦੇ ਪਿੱਛੇ ਨਹੀਂ ਹਟਦੀ। ਸੋ ਮੈਂ ਇੰਨੀ ਗਰਮੀ ਦੇ ਬਾਵਜੂਦ ਤੁਸੀਂ ਇੰਨੇ ਇੱਥੇ ਬੈਠੇ ਹੋ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਮਾਵਾਂ, ਭੈਣਾਂ, ਬੱਚੇ ਮੈਨੂੰ ਨਜ਼ਰ ਆ ਰਹੇ ਨੇ ਸਾਹਮਣੇ। ਤੇ ਬਸ ਇੱਕੋ ਹੀ ਬੇਨਤੀ ਫੇਰ ਕਰਦਾ ਕਿ ਉੱਨੀ ਤਰੀਕ ਨੂੰ ਇੱਕ ਨੰਬਰ ਤੇ ਝਾੜੂ ਵਾਲਾ ਬਟਨ ਹੈ, ਸੰਜੀਵ ਅਰੋੜਾ ਦੀ ਫੋਟੋ ਲੱਗੀ ਹੋਊਗੀ। ਸੰਜੀਵ ਅਰੋੜਾ ਜੀ ਦੀ ਫੋਟੋ ਵਾਲਾ ਜਿਹੜਾ ਬਟਨ ਹੈ ਉਹ ਦੱਬ ਕੇ ਬਸ ਘਰ ਵਾਪਸ ਆ ਜਾਓ। ਫੋਟੋ ਤਾਂ ਦੂਜਿਆਂ ਦੀ ਵੀ ਲੱਗੀ ਹੋਊਗੀ, ਪਰ ਦੂਜੇ ਬਟਨਾਂ ਵੱਲ ਦੇਖਿਓ ਹੀ ਨਾ, ਕਿਉਂਕਿ ਹੋ ਸਕਦਾ ਅੱਖਾਂ ਦੇ ਵਿੱਚ ਕਾਲਾ ਜਾਂ ਚਿੱਟਾ ਮੋਤੀਆ ਉਤਰਿਆ ਹੋਵੇ, ਕਿਉਂਕਿ ਇੰਨੇ ਭ੍ਰਿਸ਼ਟਾਚਾਰੀ ਨੇ ਇਹ, ਇੰਨੇ ਹੰਕਾਰੀ ਨੇ ਇਹ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਜਿਹੜਾ ਉੱਨੀ ਤਰੀਕ ਦਾ ਜਿਹੜਾ ਫਤਵਾ ਤੁਹਾਡਾ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਆਊਗਾ, ਤੁਹਾਡੇ ਆਪਣੇ ਬੱਚਿਆਂ ਦੇ ਹੱਕ 'ਚ ਫੈਸਲਾ ਕਰੋਗੇ, ਤੁਹਾਡੇ ਆਪਣੇ ਇਲਾਕੇ ਦੇ ਹੱਕ 'ਚ ਫੈਸਲਾ ਕਰੋਗੇ। ਤੇ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ, ਬਹੁਤ ਬਹੁਤ ਮਿਹਰਬਾਨੀ ਸਾਰਿਆਂ ਨੂੰ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।